ਨਰਸੰਗ ਕਾਲਜ ਦੀ ਲੜਕੀ ਦੀ ਫਾਹ ਲੈਣ ਨਾਲ ਮੌਤ ਅਧਿਆਪਕਾਂ ਤੇ ਲੱਗੇ ਵੱਡੇ ਦੋਸ਼ ਮ੍ਰਿਤਕ ਲੜਕੀ ਕੋਲੋਂ ਮਿਲਿਆ ਸੁਸਾਈਡ ਨੋਟ ਤਰਨਤਾਰ ਦੇ ਨਜ਼ਦੀਕੀ ਪਿੰਡ ਗੋਇੰਦਵਾਲ ਸਾਹਿਬ ਦੇ ਬਾਬਾ ਫਰੀਦ ਕਾਲਜ ਵਿੱਚ ਲੜਕੀ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਪਾਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਲੜਕੀ ਦੀ ਮਾਤਾ ਨੇ ਕਿਹਾ ਕਿ ਮੇਰੀ ਬੇਟੀ ਨੂੰ ਸਕੂਲ ਦੇ ਟੀਚਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਉਸ ਨਾਲ ਪ੍ਰਿੰਸੀਪਲ ਵੱਲੋਂ ਵੀ ਸਹੀ ਵਰਤਾਓ ਨਹੀਂ ਕੀਤਾ ਜਾਂਦਾ ਸੀ ਜਿਸ ਤੋਂ ਤੰਗ ਆ ਕੇ ਉਸਨੇ ਆਤਮ ਹੱਤਿਆ ਕਰ ਲਈ ਹੈ ਲੜਕੀ ਦੇ ਪਿਤਾ ਨੇ ਕਿਹਾ ਕਿ ਲੜਕੀ ਨੇ ਸਾਨੂੰ ਕਈ ਵਾਰ ਕਿਹਾ ਸੀ ਕਿ ਮੈਨੂੰ ਸਕੂਲ ਵਿੱਚ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਪਰ ਅਸੀਂ ਆਪਣੀ ਲੜਕੀ ਨੂੰ ਕਿਹਾ ਕਿ ਟੀਚਰ ਬੱਚਿਆਂ ਨੂੰ ਪੜਾਉਣ ਵਾਸਤੇ ਥੋੜਾ ਬਹੁਤ ਕੁਝ ਕਹਿੰਦੇ ਹੁੰਦੇ ਹਨ ਸਾਨੂੰ ਨਹੀਂ ਪਤਾ ਸੀ ਕਿ ਸਾਡੀ ਲੜਕੀ ਨੂੰ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ ਮ੍ਰਿਤਕ ਲੜਕੀ ਦੇ ਪਰਿਵਾਰ ਵੱਲੋਂ ਸਕੂਲ ਦੇ ਟੀਚਰਾਂ ਉੱਪਰ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤਰਨਤਾਰਨ ਤੋਂ ਸੋਨੂ ਫਤਿਹਬਾਦੀ ਖਾਸ ਰਿਪੋਰਟ ਇਹ ਕਹਿਣਾ ਚਾਹੁੰਦਾ ਜਿਹੜਾ ਤੁਸੀਂ ਦੱਸ ਰਹੇ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ ਅੰਤ ਵਿੱਚ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਨੇ ਜੇ ਕੋਈ ਮਾੜੀ ਜੀ ਗਲਤੀ ਕਰਦੇ ਬਹੁਤ ਰੂਟਲੀ ਗੱਲ ਕਰਦੇ ਸੀ ਵੀ ਐਜੀਆਂ ਗੱਲਾਂ ਬੋਲਦੇ ਜੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਇ ਤੋਂ ਉਹ ਗਏ ਸੀ ਮੰਮੀ ਬਹੁਤ ਪਰੇਸ਼ਾਨ ਕਰਦੇ ਆ ਜਦੋਂ ਪ੍ਰਿੰਸੀ ਕੁਪਲ ਕੋਲੇ ਵੀ ਜਾਂਦੇ ਸੀ ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ ਉਹ ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ ਇਨਸਾਬ ਦੀ ਮੰਗ ਕਰਦੇ ਆ ਅੱਜ ਮੇਰੀ ਬੱਚੀ ਗਈ ਹੈ ਕਿਸੇ ਹੋਰ ਤੇ ਨਾ ਜਾਵੇ ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲੈ ਕੇ ਜਾਣਗੇ ਕੁਝ ਪੜ੍ਹ ਜਾਣਗੇ ਜਾਣਗੇ ਪਤਾ ਨਹੀਂ ਵੀ ਅਸੀਂ ਹੋਸਟਲਾਂ 'ਚ ਪਾ ਗਏ ਤੇ ਬੱਚੇ ਹੀ ਘਮਾਰ ਲਗੇ ਕੀ ਨਾਸ ਹੀ ਲੜਕੀ ਦਾ ਘਰ ਸੁਭਰੇ ਦੇ ਘਰ ਬੋਤ ਲੈ ਕੇ ਬੱਚੀ ਜੀ ਮੇਰੀ ਬੋਤ ਲੈ ਕੇ ਬੱਚੀ ਨਹੀਂ ਕੁੜੀ ਜੀ ਜੇਪੇ ਕਹਿੰਦੇ ਸੀ ਬੀਟੀਚਰ ਅਸੀਂ ਟੀਚਰ ਕਹਿੰਦੇ ਸੀ ਕਿ ਇਹਦੇ ਵਿੱਚ ਕੋਈ ਨਹੀਂ ਖਬਰ ਟੀਚਰ ਕੋਈ ਥੋੜੇ ਪhle ਦੀ ਗੱਲ ਕਰਦੇ ਨੇ ਤੁਸੀਂ ਇਹਦੇ ਆਪ ਕੋਲ ਗੱਲ ਮੰਨਿਆ ਕਰੋ ਅਸੀਂ ਤਾਂ ਕੁੜੀ ਨੂੰ ਸਮਝਾ ਤੇ ਘੁਰਕੇ ਭੇਜ ਦਿੰਦੇ ਸੀ ਕੋਈ ਨਹੀਂ ਬੁੱਤ ਨਹੀਂ ਸਾਰਾ ਮਾਮਲਾ ਪ੍ਰਿੰਸੀਪਲ ਦੇ ਧਿਆਨ ਚ ਨਹੀਂ ਲਿਆਂਦਾ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਨਹੀਂ ਜੀ ਨਹੀਂ ਕੋਈ ਪ੍ਰਿੰਸੀਪਲ ਕੋਈ ਇੱਥੇ ਨਹੀਂ ਬੰਦ ਰਹੀ ਟੀਚਰ ਕਹਿੰਦੇ ਸਾਰੇ ਰਲੇ ਨੇ ਕੋਈ ਛੋਣਦਾ ਨਹੀਂ ਇੱਥੇ ਬਹੁਤ ਹੋਰ ਵੀ ਬੱਚੀਆਂ ਆ ਵੀ ਪਰੇਸ਼ਾਨ ਨੇ کافی ਹੱਦ ਤੱਕ ਪਰੇਸ਼ਾਨ ਨੇ ਤੇ ਕਈ ਬੱਚੇ ਆ ਦੱਸਦਿਆਂ ਨਹੀਂ ਕਈ ਗਰੀਬ ਐਸਸੀ ਪਰਿਵਾਰ ਅਸੀਂ ਵੀ ਐਸਸੀ ਫੈਮਿਲੀ ਦਾ ਬਿਲੋਂਗ ਕਰਦੇ ਆ ਕਿਉਂਕਿ ਉਹ ਬੱਚੀਆਂ ਗਰੀਬ ਪਰਿਵਾਰ ਦੀਆਂ ਨੇ ਅਸੀਂ ਏਡੀ ਦੂਰ ਬੱਚੇ ਨੂੰ ਪੜ੍ਹਨ ਤਾਂ ਭੇਜਤਾ ਹੁਣ ਅਸੀਂ ਕਹਿੰਦੇ ਚਲ ਸਰਕਾਰ ਨੇ ਕੋਈ ਉੱਤੇ ਦਿੱਤੀ ਆ ਕੋਈ ਲੈ ਲੈਣੇ ਹੋਣਾ ਫਿਰ ਕੋਲੋਂ ਸਰਕਾਰਿਆ ਗੁਰੂ ਕਿਸੇ ਜੀ ਕੋਲੋਂ ਕਰਨਾ ਕਰਾਂਗੇ ਪੜ੍ਹਾ ਲਾਂਗੇ ਉਹ ਕਦੇ ਸੀ ਵੇਹੜੀ 'ਚ ਪੜ੍ਹਣਾ ਤੰਮੇ ਕੀ ਪਤਾ ਸੀ ਇਹ ਕੰਮ ਹੋ ਜਾਊਗਾ ਪਰ ਬਹੁਤ ਗਲਤ ਹੋ ਗਿਆ ਸੀ ਕਿਸ ਤੇ ਕਾਰਵਾਈ ਦੀ ਮੰਗ ਕਰਦੇ ਤੁਸੀਂ ਅਸੀਂ ਤਾਂ ਜੀ ਸਾਰਿਆਂ ਤੇ ਜਿਨ੍ਹਾਂ ਨੇ ਸਾਡੀ ਬੱਚੀ ਨਾਲ ਲਿਖ ਕੇ ਦੇ ਕੇ ਗਿਆ ਉਹ ਜਿਨ੍ਹਾਂ ਨੇ ਵੀ ਉਹਦੇ ਨਾਲ ਹੱਤ ਕੀਤਾ ਵਾ ਉਹ ਸਾਰਿਆਂ ਤੇ ਕਾਰਵਾਈ ਸਖਤ ਕਾਰਵਾਈ ਸੂਸਾਈਡ ਨੋਟ ਪੁਲਸ ਨੂੰ ਦਿੱਤਾ ਤੇ ਜੀ ਹਾਂ ਜੀ ਪੁਲਸ ਕੋਈ ਮੈਸੇਜ ਆਇਆ ਉਹ ਮੈਸੇਜ ਦੇ ਵਿੱਚ ਉਹਨੇ ਲਿਖਿਆ ਹੋਇਆ ਵੀ ਮੇਰੀਆਂ ਸਹਿਰੀਆਂ ਬ੍ਰੈਂਡ ਤੇ ਮੇਰੇ ਕੋਈ ਟੀਚਰ ਸਹਿਬਾਨ ਉਹ ਮੈਨੂੰ ਉਹਨਾਂ ਤੋਂ ਬਹੁਤ ਦੁਖੀ ਹੱਦ ਤੋਂ ਦੁਖੀ ਹੱਦ ਤੋਂ ਵੱਧ ਦੁਖੀ ਆ ਇਸ ਤਰ੍ਹਾਂ ਦੇ ਉਹ ਲਿਖ ਰਹੀ ਆ ਪਰ ਬਾਕੀ ਪੁਲਿਸ ਨੂੰ ਪਤਾ ਜੀ ਹਾਂ ਜੀ ਆਮ ਆਪ ਜੀ ਦਾ ਜੀ ਚਰਨਜੀਤ ਕੌਰ ਔਰ ਕਿਹੜੀ ਸੰਸਥਾ ਹੈ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਸੈਂਟਰ ਹੈਗਾ ਨਰਸਿੰਗ ਕਾਲਜ ਆੜਿਆ ਦੇ ਅੰਦਰ ਠੀਕ ਹੈ ਜੀ ਮੈਂ ਕੱਲ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ ਹਾਂ ਜੀ ਤੇ ਉਹ ਬਰੀਫ ਕਰਿਓ ਕਿ ਕੀ ਇਨਸੀਡੈਂਸ ਹੈ ਪਰੈਂਟ ਜਿੱਦਾਂ ਇਲਜ਼ਾਮ ਲਗਾ ਰਹੇ ਆ ਭੀ ਸਰ ਬੱਚਿਆਂ ਦੇ ਇਗਜ਼ਾਮ ਚੱਲਦੇ ਪਏ ਸੀਗੇ ਜੀ 5th ਸੈਮੈਸਟਰ ਦੀ ਬੱਚੀ ਹੈ ਪ੍ਰਮੋਟ 5th ਦੇ ਵਿੱਚ ਹੋਈ ਹੈ 4th ਦੇ ਇਗਜ਼ਾਮ ਦਿੱਤੇ ਸੀ ਇਹਨੇ ਜੀ ਤੇ ਬੱਚੇ ਜਿਹੜੇ ਹੈਗੇ ਆ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ ਪਰ ਪ੍ਰੇਟਰੀ ਹੁੰਦੀਆਂ ਬੱਚੇ ਦੇ ਥਿਉਰੀ ਇਗਜ਼ਾਮ ਹੋਏ ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ ਬੱਚੇ 11 ਤਰੀਕ ਤੋਂ ਘਰੇ ਗਏ ਹੋਏ ਸੀ ਬੱਚਾ 2 ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ ਬਾਕੀ ਬੱਚੇ ਪਹਿਲਾਂ ਰਿਪੋਰਟ ਕਰ ਗਏ ਸੀ ਤੇ ਆਇਆ ਬਚਾਣ ਕੇ ਆਪਣੇ ਕਮਰੇ 'ਚ ਸੀਗਾ 8 ਵਜੇ ਬੋਡੀ ਨੇ ਅਟੈਂਡੈਂਸ ਲੈਣੀ ਸੀਗੀ ਤੇ ਉਹ ਤੱਕ بچانے ਮੈਡਮ ਹੈਨੀ ਸੀ ਉਥੇ ਉਹ ਨਰਸ ਸੀਗੀ ਤੇ ਬੱਚਾ ਨੇ ਰਿਪੋਰਟ ਕੀਤੀ ਜਾ ਕੇ ਦੇਖਿਆ ਰੂਮ ਮੈਡ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਡ ਕਰ ਲਿਆ ਜਿੱਦੀ ਇਤਨਾ ਹੈਗੀ ਪੁਲਿਸ ਥਾਣੇ ਨੂੰ 112 ਨੰਬਰ ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀ ਪੁਲਿਸ ਆ ਗਈ ਸੀ ਤੇ ਉਹਨਾਂ ਨੇ ਆਣ ਕੇ ਬੋਡੀ ਜਿਹੜੀ ਹੈਗੀ ਆ ਹਸਪੀਟਲ ਲੈ ਕੇ ਗਏ ਬੱਚੇ ਨੇ ਚੈੱਕ ਕਰਵਾਇਆ ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸੈਮੈਸਟਰ ਦੇ ਵਿੱਚ ਸੀ ਉਸਪੀਟਕਰ ਲੜਕੀ ਹੈ 5 ਸੈਮੈਸਟਰ ਦੀ ਹੈਗੀ ਲੁਧਿਆਣਾ ਤੋਂ ਹੈਗੀ ਕੱਲ ਹੀ ਆਈ ਐ ਹੌਸਲ ਦੇ ਵਿੱਚ ਬਾਕੀ ਸਾਨੂੰ ਪੇਰੈਂਟਸ ਨੇ ਇਹ ਆਇਆ ਜੋ ਖੁਸ਼ ਗਿਆ ਨਹੀਂ ਤੁਸੀਂ ਕਹਿ ਰਹੇ ਉਹਨਾਂ ਨੇ ਇਹ ਜਿਹੇ ਜੈਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ ਮੈਨੇਜਮੈਂਟ ਨਹੀਂ ਹੁੰਦੀ ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਣੀ ਹੈ ਟੀਚਰ ਫੈਕਲਟੀ ਹੁੰਦੀ ਹੈ ਬੜਾ ਵਧੀਆ ਬੱਚਾ ਸੀਗਾ ਥੋੜਾ ਇੰਟਰਵਰਟ ਸੀਗਾ ਜਿਆਦਾ ਗੱਲਬਾਤ ਨਹੀਂ ਸੀ ਕਰਦਾ ਪੜ੍ਹਾਈ ਵਿੱਚ ਠੀਕ ਸੀ ਬਾਕੀ ਬੱਚਿਆਂ ਨੇ ਵੀ ਪੁੱਛਿਆ ਸੀ ਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨੂੰ ਵੀ ਨਹੀਂ ਕੀਤੀ ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਪਲਾਨ ਹੈਗਾ ਤੇ ਸਾਨੂੰ ਬੜਾ ਦੁੱਖ ਹੈਗਾ ਸੀ ਖੁੱਬ ਬੜੇ ਸ਼ੌਕ ਦੇ ਮੈਮ ਕੋਈ ਸੁਸਾਈਡ ਨੋਟ ਵੀ ਤੁਹਾਡੇ ਇਦਾਂ ਦਾ ਕੋਈ ਮਿਲਿਆ ਜਾਂ ਕੁਝ ਨਹੀਂ ਆਣ ਕੇ ਜਿਹੜਾ ਹੈਗਾ ਕਮਰਾ ਖੋਲਿਆ ਸੀ ਤੇ ਉਹ ਲੌਕਰਵਾਗੇ ਸੀ ਕਿ ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ ਅਜੇ ਉਹਨਾਂ ਨੇ ਆਣਾ ਪੁਲਿਸ ਨੂੰ ਫਿਰ ਸਾਨੂੰ ਪਤਾ ਚੱਲੇਗਾ ਕੀ ਕੀ ਹੈ ਤੇ ਉਹੀ ਇਹ ਕੰਫਰਮੇਸ਼ਨ ਦੇ ਸਕਦੇ ਸਹੀ ਕੀ ਕੀ ਹੋਇਆ ਹੈ ਫੋਨ ਉਹ ਬੱਚੇ ਦੇ ਨਾਲ ਲੱਗੇ ਨੇ ਦੋ ਫੋਨ ਸੀ ਦੇ ਠੀਕ ਹੈ ਜੀ